ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਠੱਠਾ ਦੇ ਰਹਿਣ ਵਾਲੇ ਗੁਰਦੀਪ ਸਿੰਘ ਅਤੇ ਪਰਿਵਾਰ ਨੇ ਸਮਾਜ ਸੇਵੀਆਂ ਤੋਂ ਗੁਹਾਰ ਲਾਉਂਦੇ ਹੋਏ ਕਿਹਾ ਕਿ ਉਸ ਦਾ ਇਲਾਜ ਕਰਵਾ ਦਿਓ, ਹੋਰ ਉਹਨਾਂ ਨੂੰ ਕੁਝ ਨਹੀਂ ਚਾਹੀਦਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਰਦੀਪ ਸਿੰਘ ਨੇ ਦੱਸਿਆ ਕਿ ਇੱਕ ਦਿਨ ਉਹ ਮਿਹਨਤ ਮਜ਼ਦੂਰੀ ਕਰਨ ਲਈ ਖੇਤਾਂ ਵਿੱਚੋਂ ਦੁਧਾਰੂ ਪਸ਼ੂਆਂ ਦਾ ਚਾਰਾ ਲੈਣ ਗਿਆ ਸੀ ਤਾਂ ਇਸ ਦੌਰਾਨ ਉਸ ਦੇ ਪੈਰ ਤੇ ਕੱਖ ਲੱਗ ਗਿਆ, ਜਿਸ ਕਾਰਨ ਉਸ ਦਾ ਪੈਰ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ ਤੇ ਉਸ ਤੋਂ ਪੈਰ ਦਾ ਇਲਾਜ ਨਹੀਂ ਕਰਵਾਇਆ ਜਾ ਰਿਹਾ।
ਤੇਰਾ
ਗੁਰਮੀਤ ਸਿੰਘ।
ਤੇ ਕੀ ਗੱਲ ਆ, ਕੀ ਕੀ ਹੋਇਆ ਮੰਜੇ ਤੇ ਪਏ?
ਮੈਂ ਜ਼ਖਮ ਹੋਇਆ।
ਕਾਹਦਾ ਜ਼ਖਮ ਹੈ?
ਜ਼ਖਮ ਤੇ ਗੁੱਗੀ ਵੱਜ ਗਈ।
ਕਿੰਨੇ ਆ ਸਾਰੇ ਲੱਤ ਦੇ ਹੀ ਆ?
ਇੱਕ ਲੱਤ ਦੇ, ਇੱਕ ਪੱਟ ਦੇ।
ਕਦੋਂ ਦਾ ਇਸ ਤਰ੍ਹਾਂ?
ਇਹ ਬਾਬਾ ਜੀ ਹੋ ਗਿਆ।
ਤੇ ਕੀ ਗੱਲ, ਘਰ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਹੁਣ ਗਰੀਬਾਂ ਤੋਂ ਨਹੀਂ ਹੋਇਆ ਜਾਂਦਾ।
ਪੈਸੇ ਨਹੀਂ ਹੈਗੇ?
ਆਹ ਜਿਹੜਾ ਮਰਜ਼ੀ ਸਬਜ਼ੀ।
ਅੱਛਾ, ਤੇ ਕੀ ਮੰਗ ਕਰਦੇ ਹੋ?
ਮੰਗ ਸਾਨੂੰ ਬਚਾ ਦਿਓ ਕਿ ਕੰਮ ਸਾਡੀ ਹੋਈ।
ਨਾ ਮਾਤਾ ਜੀ ਤੁਹਾਡਾ?
ਪ੍ਰੀਤਮ ਕੌਰ।
ਤੇ ਇਹ ਜਿਹੜਾ ਮੰਜੇ ਤੇ ਆ ਵੀਰ, ਕੀ ਲੱਗਦਾ ਤੁਹਾਡਾ?
ਬੱਚਾ।
ਕੀ ਨਾਂ ਇਹਦਾ?
ਗੁਰਮੀਤ ਸਿੰਘ।
ਤੇ ਕੀ ਗੱਲ ਕੀ ਹੋਈ ਹੈ?
ਇਹ ਬਾਹਰ ਗਏ ਸੀ, ਪਤਾ ਨਹੀਂ ਉੱਥੇ ਪੈਰ ਤੇ ਕੀ ਹੋ ਗਿਆ ਤੇ ਪੈਰ ਤੇ ਕੱਖ ਤੇ ਫਿਰ ਜ਼ਿਆਦਾ ਵਧਾਣ ਮਹਾਰਾਜ ਜੀ ਵੱਧ ਗਿਆ, ਇੱਥੇ ਆ ਗਿਆ ਨਾਲਾ ਲਾਗੇ।
ਤੇ ਅੰਗੂਠਾ ਵੀ ਵੱਢਿਆ?
ਤੇ ਹੁਣ ਪੈਸਾ ਧੇਲਾ ਨਹੀਂ ਗਰੀਬਾਂ ਕੋਲ ਹੈਗਾ। ਗਰੀਬ ਹੁਣ ਕੀ ਕਰਨ, ਅਸੀਂ ਮਰ ਗਏ ਹੁਣ ਤਾਂ ਸਾਡੇ ਕੋਲ ਕੱਖ ਵੀ ਨਹੀਂ ਹੈਗਾ। ਦਿਹਾੜੀ ਧੱਪਾ ਕਰਕੇ ਆਦਾ ਜ਼ਿਮੀਂਦਾਰਾਂ ਨਾਲ ਰਹਿੰਦਾ ਸੀ ਵਿਚਾਰਾ ਤੇ ਹੁਣ ਮੰਜੇ ਤੇ ਪੈ ਗਿਆ।
ਤੇ ਇਲਾਜ ਨਹੀਂ ਕਰਵਾਉਂਦੇ ਹੁਣ?
ਇਲਾਜ ਹੁਣ ਕਾਹਦੇ ਨਾਲ ਜੀ ਕਰਾਈਏ, ਹੁਣ ਸਾਡੇ ਕੋਲ ਕੋਈ ਪੈਸਾ ਧੇਲਾ ਨਹੀਂ ਹੈਗਾ।
ਇਹ ਸਾਰੀ ਲੱਤ ਹੀ ਗਲੀ ਪਈ ਸਾਰੀ?
ਸਾਰੀ ਸਾਰੀ ਹੋ ਗਈ ਜੀ ਮਹਾਰਾਜ, ਸਾਰੀ ਖਰਾਬ ਹੀ ਹੋ ਗਿਆ।
ਕੀ ਮੰਗ ਕੀ ਕਰਦੇ ਲੋਕਾਂ ਨੂੰ?
ਮੰਗ ਇਹੋ ਹੀ ਜ਼ਿਮੀਂਦਾਰਾਂ ਦਾ ਹੀ ਕੰਮ ਕਰਦੇ ਹਾਂ।
ਕੀ ਮੰਗ ਕਰਦੇ?
ਬਸ ਅਸੀਂ ਇਹੋ ਹੀ ਅੰਨੇ ਦਾ ਇਲਾਜ ਕਰਾ ਲਓ, ਅਸੀਂ ਹੋਰ ਕੁਛ ਨਹੀਂ ਮੰਗਦੇ ਗਰੀਬ। ਇਹ ਸਾਨੂੰ ਉੱਠ ਖਲੋ ਮੇਰਾ ਬੱਚਾ ਤੇ ਮੈਨੂੰ ਸਭ ਕੁਝ ਵਿੱਚ ਆ।
ਜੀ ਤੁਹਾਡਾ?
ਨਿੰਦਰ ਕੌਰ।
ਤੇ ਕੀ ਗੱਲ ਹੋਈ ਹੈ ਜੀ?
ਪਤਾ ਨਹੀਂ ਕੀ ਹੋ ਗਿਆ, ਇਹ ਵਿਚਾਰਾ ਬਿਮਾਰ ਹੀ ਹੋ ਰਹਿੰਦਾ ਇੱਥੇ।
ਕਿਸ ਤਰ੍ਹਾਂ, ਕੀ ਗੱਲ ਕੀ ਹੋਈ ਬਿਮਾਰ?
ਬਾਹਰ ਗਿਆ ਸੀ ਤੇ ਬਾਹਰੋਂ ਕੁਛ ਪਤਾ ਨਹੀਂ ਕੀ ਲੜ ਗਿਆ, ਕੁਛ ਕੀ ਹੋ ਗਿਆ ਤੇ ਜ਼ਖਮ ਪਹਿਲਾਂ ਗੁੱਠੇ ਤੇ, ਬਾਅਦ ਚ ਜ਼ਖਮ ਪੱਟ ਤੇ ਹੋ ਗਿਆ।
ਸਾਰੀ ਲੱਤ ਹੀ ਗਲੀ ਪਈ?
ਹਾਂਜੀ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਹੈ ਨਹੀਂ ਕੁਛ ਵੀ ਪਤਾ।
ਅੱਛਾ, ਕਿੰਨਾ ਚਿਰ ਹੋ ਗਿਆ ਮੰਜੇ ਤੇ?
ਮਹੀਨਾ ਕੀ ਹੋ ਗਿਆ ਜ਼ਿਆਦਾ। ਥੋੜ੍ਹਾ ਥੋੜ੍ਹਾ।
ਕੀ ਮੰਗ ਕੀ ਕਰਦੇ?
ਮੰਗ ਇਹ ਹੀ ਹੈ ਕਿ ਸਾਡਾ ਮੇਰਾ ਪਤੀ ਰਾਜੀ ਹੋ ਜੇ, ਠੀਕ ਠਾਕ ਰਹੇ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।